ਖਾ ਵੀ ਲਓ ਸਰ, ਕੁਛ ਨਹੀਂ ਹੁੰਦਾ। ਖਾ ਵੀ ਲਓ ਸਰ, ਕੁਛ ਨਹੀਂ ਹੁੰਦਾ। ਚਟਨੀ ਪਾ ਬੇਟਾ, ਚਟਨੀ ਪਾ।
ਅੱਜ ਅਸੀਂ ਕੋਟ ਬਾਬਾ ਦੀਪ ਸਿੰਘ ਗਰਲਜ਼ ਹਾਇਰ ਸੈਕੰਡਰੀ ਸਕੂਲ ਆਏ ਹਾਂ ਔਰ ਪ੍ਰਿੰਸੀਪਲ ਸਾਹਿਬ ਔਰ ਸਾਰਾ ਸਟਾਫ ਔਰ ਸਾਡੇ ਵਲੰਟੀਅਰਸ, ਪੇਰੈਂਟਸ, ਸਟੂਡੈਂਟ ਸਾਰੇ ਥੱਲੇ ਬੈਠੇ ਹੋਏ ਨੇ। ਅਸੀਂ ਆ ਕਮਰਾ ਜਿਹੜਾ ਨਵਾਂ ਬਣਿਆ ਹੈ, ਇਹਨੂੰ ਦੇਖਣ ਆਏ ਹਾਂ ਔਰ ਡੈਸਕ ਨਵੇਂ ਆਏ ਨੇ। ਸੋ ਅ, ਤੁਹਾਨੂੰ ਸਭ ਨੂੰ ਪਤਾ ਹੀ ਹੈ ਭਲੀ ਭਾਂਤੀ ਕਿ ਇੱਕ ਪੁਆਇੰਟ ਅੱਠ ਲੱਖ ਦੇ ਲਾਗੇ ਅਸੀਂ ਡੈਸਕ ਨਵੇਂ ਲਏ ਨੇ ਬੱਚਿਆਂ ਵਾਸਤੇ ਔਰ ਅੱਜ ਸਾਡੇ ਕਿਸੇ ਵੀ ਪੰਜਾਬ ਦੇ ਸਕੂਲ 'ਚ ਬੱਚਾ ਭੁੰਜੇ ਜ਼ਮੀਨ ਤੇ ਤੱਪੜਾਂ ਤੇ ਨਹੀਂ ਬੈਠਦਾ। ਬੜੀ ਵੱਡੀ ਗੱਲ ਹੈ। ਬਾਥਰੂਮ ਵੀ ਅਸੀਂ ਬੱਚਿਆਂ ਵਾਸਤੇ ਇਨੌਗਰੇਟ ਕਰਨ ਲੱਗੇ ਹਾਂ ਔਰ ਅਸੀਂ ਦਸ ਹਜ਼ਾਰ ਤੋਂ ਉੱਪਰ, ਕੋਈ ਦਸ ਹਜ਼ਾਰ ਪੰਜ ਸੌ ਦੇ ਨਜ਼ਦੀਕ ਅਸੀਂ ਅ, ਨਵੇਂ ਬਾਥਰੂਮ ਬਣਾਏ ਨੇ ਜਾਂ ਉਹ ਬਾਥਰੂਮ ਜਿਹੜੇ ਬਿਲਕੁਲ ਹੀ ਇਸਤੇਮਾਲ ਨਹੀਂ ਕੀਤੇ ਜਾ ਸਕਦੇ ਸੀ, ਉਹਨਾਂ ਨਵੀਂ ਨਵੀਨੀਕਰਨ ਹੋਇਆ ਹੈ। ਸੋ ਇੱਕ ਬਾਥਰੂਮ ਵੀ ਦੇਖਣ ਲੱਗੇ ਆ, ਜੈਂਟਸ ਵਾਸਤੇ ਬਣਿਆ ਹੈ, ਜਿਹੜੇ ਕਿ ਮੇਲ ਟੀਚਰਸ ਨੇ, ਹਾਲਾਂਕਿ ਸਕੂਲ ਲੇਡੀਜ਼ ਹੈ, ਅ, ਲੜਕੀਆਂ ਦਾ ਹੈ, ਪਰ ਜੈਂਟਸ ਟੀਚਰ ਵਾਸਤੇ ਬਾਥਰੂਮ ਬਣਿਆ ਔਰ ਸਟੂਡੈਂਟ ਵਾਸਤੇ ਬਾਥਰੂਮ ਬਣਿਆ, ਜਿਹੜੀ ਕਿ ਬਹੁਤ ਵੱਡੀ ਲੋੜ ਹੈ, ਕਿਉਂਕਿ ਜਦੋਂ ਬੱਚਾ ਪੜ੍ਹਨ ਜਾਂਦਾ ਹੈ, ਜੇ ਉਹਦੇ ਕੋਲ ਸਹੂਲਤ ਨਾ ਹੋਵੇ ਕਮਰੇ ਦੀ, ਉਹਦੇ ਕੋਲ ਸਹੂਲਤ ਨਾ ਹੋਵੇ ਡੈਸਕ ਦੀ, ਉਹਦੇ ਕੋਲ ਪਾਣੀ ਪੀਣ ਦੀ ਸਹੂਲਤ ਨਾ ਹੋਵੇ ਤੇ ਬੱਚਾ ਨਹੀਂ ਜਾਏਗਾ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਟੀਚਰ ਸਾਡੇ ਬਹੁਤ ਚੰਗੇ ਹੋਣ ਔਰ ਬੱਚਿਆਂ ਨੂੰ ਰੂਹ ਨਾਲ ਪੜ੍ਹਾਉਣ, ਲੇਕਿਨ ਬਹਿਣ ਵਾਸਤੇ ਜਗ੍ਹਾ ਜ਼ਰੂਰ ਚਾਹੀਦੀ ਹੈ ਔਰ ਬਾਥਰੂਮ ਜ਼ਰੂਰ ਚਾਹੀਦੇ ਨੇ। ਸੋ ਸਾਰੇ ਕੰਮ ਸਾਡੀ ਸਰਕਾਰ ਨੇ ਕੀਤੇ ਨੇ, ਚੌਕੀਦਾਰ ਰੱਖੇ ਨੇ। ਇਹ ਸਾਰੀ ਪ੍ਰੋਵੀਜ਼ਨ ਜਿਹੜੀ ਸਰਕਾਰ ਕਰ ਰਹੀ ਹੈ, ਉਹਦੇ ਨਾਲ ਸਾਡਾ ਜਿਹੜਾ ਮਿਆਰ ਹੈ ਸਿੱਖਿਆ ਦਾ ਪੰਜਾਬ, ਇਹ ਬਹੁਤ ਵਧਿਆ ਹੈ, ਬਹੁਤ ਵਧਣ ਜਾ ਰਿਹਾ ਹੈ। ਅਹ ਸਾਨੂੰ ਜਦੋਂ ਬੱਚੇ ਮਿਲੇ ਸੀਗੇ ਤੇ ਚਾਲੀ ਪਰਸੈਂਟ ਹੀ ਬੱਚੇ ਜਿਹੜੇ ਸਾਡੇ ਨੇ ਉਹ ਪੰਜਾਬੀ ਪੜ੍ਹ ਲਿਖ ਸਕਦੇ ਸੀਗੇ, ਲੇਕਿਨ ਹੁਣ ਅਸੀਂ ਵਧਾ ਕੇ ਇਹਨੂੰ ਮੈਂ ਕਿਹਾ ਬਾਹਠ ਪਰਸੈਂਟ ਹੋ ਗਿਆ ਸ਼ਾਇਦ, ਔਰ ਅਸੀਂ ਇਹਨੂੰ ਹੋਰ ਦੋ ਸਾਲਾਂ 'ਚ ਸੌ ਪਰਸੈਂਟ ਤੇ ਲੈ ਜਾਣਾ ਤਾਂ ਕਿ ਸਾਰੇ ਬੱਚੇ ਸਾਡੇ ਪੜ੍ਹ ਸਕਣ, ਐਪਲੀਕੇਸ਼ਨ ਲਿਖ ਸਕਣ। ਸੋ ਗੱਲ ਬਹੁਤ ਛੋਟੀ ਲੱਗਦੀ ਹੈ, ਪਰ ਮਿਆਰ ਬਹੁਤ ਸਿੱਖਿਆ ਦਾ ਡਿੱਗਿਆ ਹੋਇਆ ਸੀਗਾ। ਪਹਿਲਾ ਮਿਆਰ ਪੰਜਾਬ ਦਾ ਬਹੁਤ ਉੱਚਾ ਸੀਗਾ, ਫਿਰ ਬਹੁਤ ਥੱਲੇ ਆ ਗਿਆ। ਹੁਣ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਦੋਂ ਤੇ ਤਿੰਨ ਸਾਲ ਤੋਂ ਆਈ ਹੈ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹ ਮਿਆਰ ਨੂੰ ਉੱਪਰ ਚੁੱਕੀਏ। ਦੀਵਾਰ ਚਾਰ ਦੀਵਾਰੀ ਨੇ ਸਾਡੇ ਅਠਾਨਵੇਂ ਪਰਸੈਂਟ ਸਕੂਲਾਂ ਦੀ ਪੂਰੀ ਹੋ ਗਈ ਹੈ। ਬਾਥਰੂਮ ਸਾਡੇ ਹਰ ਸਕੂਲ ਬਣ ਗਏ ਨੇ, ਕਲਾਸਰੂਮ ਸਾਡੇ ਹਰ ਜਗ੍ਹਾ ਬਣ ਗਏ ਨੇ। ਕੋਈ ਅਸੀਂ ਬਾਹਠ ਸੌ ਨਵੇਂ ਕਲਾਸਰੂਮ ਬਣਾਏ ਨੇ ਔਰ ਕੋਈ ਸੰਤਾਲੀ ਸੌ ਕਲਾਸਰੂਮ ਜਿਹੜੇ ਇਸਤੇਮਾਲ ਨਹੀਂ ਸੀ ਕੀਤੇ ਜਾ ਸਕਦੇ, ਉਹਨਾਂ ਨਵੀਨੀਕਰਨ ਕੀਤਾ। ਸੋ ਇਹ ਸਾਰੀ ਸਾਡੀ ਕੋਸ਼ਿਸ਼ਾਂ ਮਾਨ ਸਰਕਾਰ ਦੀਆਂ ਨੇ। ਟੀਚਰ ਸਾਡੇ ਪ੍ਰਿੰਸੀਪਲਸ ਉਹ ਫਿਨਲੈਂਡ ਵੀ ਪੜ੍ਹ ਕੇ ਆਏ ਨੇ ਜਿਹੜੇ ਜੂਨੀਅਰ ਸਕੂਲ ਵਾਲੇ ਨੇ, ਔਰ ਪ੍ਰਿੰਸੀਪਲ ਜਿਹੜੇ ਸੀਨੀਅਰ ਸਕੂਲ ਦੇ ਨੇ ਉਹ ਸਿੰਗਾਪੁਰ ਗਏ ਨੇ, ਉਹ ਆਈ I am Ahmedabad ਗਏ ਨੇ। ਹੁਣ ਕਈ ਵਾਰੀ ਲੋਕ ਪੁੱਛਦੇ ਕਿ ਉੱਥੇ ਜਾਣ ਦਾ ਕੀ ਫਾਇਦਾ ਹੈ? ਜਾਣ ਦਾ ਫਾਇਦਾ ਹੈ, ਬਾਹਰ ਜਾਓਗੇ, ਵੇਖੋਗੇ ਅਗਲੇ ਕੀ ਕਰ ਰਹੇ, ਤਾਂ ਹੀ ਤਰੱਕੀ ਕਰ ਸਕਾਂਗੇ। ਸੋ ਬਹੁਤ ਫਾਇਦਾ ਹੁੰਦਾ, ਬੰਦੇ ਹੋਰਾਈਜ਼ਨ ਖੁੱਲਦਾ, ਬੰਦੇ ਦੀ ਸੋਚ ਵੱਧਦੀ ਹੈ ਔਰ ਪਤਾ ਲੱਗਦਾ ਕਿ ਦੁਨੀਆ ਕਿੱਥੇ ਵੱਧ ਗਈ ਹੈ, ਕਿੱਥੇ ਚਲੀ ਗਈ ਹੈ, ਦੁਨੀਆ ਕਿਸ ਤਰੀਕੇ ਨਾਲ ਪੜ੍ਹਾ ਰਹੀ ਹੈ, ਤਾਂ ਹੀ ਅਸੀਂ ਆਪਣੀ ਇੰਪਰੂਵਮੈਂਟ ਕਰ ਸਕਦੇ ਹਾਂ। ਸੋ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਰੇ ਆਏ ਹੋ ਪ੍ਰੈਸ ਵਾਲੇ।
ਔਰ ਪ੍ਰੈਸ ਦੇ ਬਿਨਾਂ ਸਾਡੀ ਗੱਲ ਜਿਹੜੀ ਹੈ, ਇਹ ਲੋਕਾਂ ਤੱਕ ਪਹੁੰਚ ਨਹੀਂ ਸਕਦੀ। ਸੋ ਤੁਹਾਡਾ ਬਹੁਤ ਵੱਡਾ ਸਹਿਯੋਗ ਹੈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਅੱਠਵੀਂ ਦੇ ਰਿਜ਼ਲਟ ਤੇ ਪੰਜਾਬ ਸਰਕਾਰੀ ਸਕੂਲ ਦੇ ਬੱਚਿਆਂ ਨੇ ਕਾਫੀ ਇੰਪਰੂਵ ਕੀਤਾ, ਕਿਵੇਂ ਨੇ?
ਬਹੁਤ ਅੱਛਾ ਹੋਇਆ ਜੀ, ਬੱਚਿਆਂ ਦੇ ਸੈਂਟ ਪਰਸੈਂਟ ਨੰਬਰ ਵੀ ਆਏ ਨੇ। ਔਰ ਹਾਲਾਂਕਿ ਮੈਂ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਪ੍ਰਾਈਵੇਟ ਗੱਲ ਕਰ ਰਿਹਾ। ਅਹ ਮੈਂ ਚੀਫ ਖਾਲਸਾ ਤੋਂ ਦਾ ਪ੍ਰਧਾਨ ਵੀ ਹਾਂ ਔਰ ਸਾਡਾ ਹੁਸ਼ਿਆਰਪੁਰ ਦਾ ਸਕੂਲ ਹੈ, ਜਿਹਦੀ ਬੱਚੀ ਫਸਟ ਆਈ ਹੈ, ਛੇ ਸੌ ਛੇ ਸੌ ਆਏ ਨੇ। ਸੋ ਬਹੁਤ ਵਧਾਈ ਹੋਵੇ। ਮੈਂ ਤਾਂ ਹੀ ਕਹਿ ਰਿਹਾ, ਮਿਆਰ ਅਸੀਂ ਵਧਾਉਣਾ, ਪਰ ਸਿਰਫ ਨੰਬਰ ਨਹੀਂ ਵਧਾਉਣੇ, ਅਸੀਂ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣਾ ਔਰ ਬੱਚਿਆਂ ਦੀ ਜਨਰਲ ਨੌਲੇਜ ਵਧਾਉਣੀ ਹੈ, ਤਾਂ ਕਿ ਬੱਚਾ ਸਾਡਾ ਇੱਥੇ ਰਵੇ, ਦਿੱਲੀ ਜਾਵੇ, ਬਾਹਰ ਜਾਵੇ, ਮੁਲਕ ਕੈਨੇਡਾ ਜਾਵੇ, ਇੰਗਲੈਂਡ ਜਾਵੇ, ਕਿਤੇ ਵੀ ਜਾਵੇ, ਲੇਕਿਨ ਉਹਨੂੰ ਆਉਂਦਾ ਹੋਵੇ, ਉਹਨੂੰ ਗੱਲਬਾਤ ਕਰਨੀ ਆਉਂਦੀ ਹੋਵੇ, ਉਹਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੋਵੇ, ਉਹ ਪੰਜਾਬੀ ਦਾ ਪੂਰਾ ਮਾਹਿਰ ਹੋਵੇ ਔਰ ਉਹਨੂੰ ਹਿਸਟਰੀ ਬਾਰੇ ਪਤਾ ਹੋਵੇ, ਦੁਨੀਆ ਬਾਰੇ ਪਤਾ ਹੋਵੇ। ਅਸੀਂ ਚਾਹੁੰਦੇ ਸਾਡੇ ਬੱਚੇ ਇਹੋ ਜਿਹੇ ਬਣਨ।
ਸਰ, ਸਰਕਾਰੀ ਸਕੂਲਾਂ ਦੇ ਵਿੱਚ ਹੁਣ ਆਈਏਐਸ, ਆਈਪੀਐਸ ਅਧਿਕਾਰੀ ਵੀ ਆ ਕੇ ਬੱਚਿਆਂ ਨੂੰ ਪ੍ਰੇਰਿਤ ਕਰਨਗੇ, ਉਹਦੇ ਬਾਰੇ ਕੀ ਕਹਿਣਾ ਚਾਹੀਦਾ?
ਬਿਲਕੁਲ ਜੀ, ਸਾਡੇ ਕੋਈ ਦੋ ਸੌ ਦੇ ਕਰੀਬ ਜੇਈਈ, ਜਿਹੜਾ ਜੁਆਇੰਟ ਐਂਟਰੈਂਸ ਐਗਜ਼ਾਮੀਨੇਸ਼ਨ ਹੁੰਦਾ ਹੈ, ਉਹਦੇ ਚ ਪਹਿਲਾਂ ਤਾਂ ਬੱਚਾ ਹੁੰਦਾ ਹੀ ਕੋਈ ਨਹੀਂ ਸੀਗਾ। ਹੁਣ ਸਾਡੇ ਦੋ ਸੌ ਇੱਕ ਸੌ ਕਿੰਨੇ ਨੇ, ਮੈਨੂੰ ਅਹ ਇੱਕ ਸੌ ਕੋਈ ਨੱਬੇ ਦੇ ਕਰੀਬ ਨੇ ਸਾਡੇ ਬੱਚੇ ਜਿਹੜੇ ਜੇਈਈ ਉਹਨਾਂ ਪਿਛਲੇ ਤਿੰਨ ਸਾਲਾਂ 'ਚ ਕੀਤੀ ਹੈ। ਔਰ ਮੈਨੂੰ ਆਸ ਹੈ ਕਿ ਫਿਗਰ ਵੱਧਦੀ ਜਾਏਗੀ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਿਆਂ ਨੂੰ ਪਤਾ ਲੱਗਦਾ। ਹੁਣ ਸਾਡੇ ਨੌਂ ਹਜ਼ਾਰ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚ ਛੱਡ ਕੇ।